ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਪੰਜਾਬੀ ਭਰਾ ਕਰ ਰਿਹਾ ਜੀ ਮਿਹਨਤ, ਜੋ ਕਿ ਜੂਸ ਦੀ ਰੇਹੜੀ ਲਾਈ ਹੋਈ ਹੈ ਜੀ। ਤੇ ਨਾਲ ਨਾਲ ਆਪਾਂ ਨੂੰ ਪਤਾ ਹੈ ਕਿ ਰੱਖੜੀ ਦਾ ਤਿਉਹਾਰ ਆ ਰਿਹਾ ਜੀ। ਸੜਕ ਦੇ ਉੱਤੇ ਵੀਰ ਨੇ ਰੱਖੜੀਆਂ ਸਜਾਈਆਂ ਹੋਈਆਂ ਨੇ ਜੀ ਤੇ ਨਾਲ ਜੂਸ ਦੀ ਰੇਹੜੀ ਲਾਈ ਹੋਈ ਹੈ ਜੀ। ਦੇਖ ਸਕਦੇ ਹੋ ਤੁਸੀਂ, ਕੰਮ ਕੋਈ ਛੋਟਾ ਬੜਾ ਨਹੀਂ ਹੁੰਦਾ ਜੀ, ਕੰਮ ਜਿਹੜਾ ਮਰਜ਼ੀ ਹੋਵੇ ਬੰਦੇ ਨੂੰ ਕਰ ਲੈਣਾ ਚਾਹੀਦਾ ਜੀ। ਬਹੁਤ ਹੀ ਮਿਹਨਤ ਕਰਦਾ ਜੀ ਵੀਰ। ਪਿੰਡ ਚੌਰਾਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਰੋਡ ਦੇ ਉੱਤੇ ਲਾਈ ਹੋਈ ਹੈ ਦੁਕਾਨ ਵੀਰ ਨੇ। ਆਉਂਦੇ ਜਾਂਦੇ ਰੱਖੜੀਆਂ ਜ਼ਰੂਰ ਲੈ ਕੇ ਜਾਇਓ ਜੀ ਵੀਰ ਤੋਂ, ਤੇ ਨਾਲ ਜੂਸ ਦਾ ਜੂਸ ਬਾਰ ਵੀ ਲਾਇਆ ਹੋਇਆ ਜੀ। ਬਾਕੀ ਗੱਲਬਾਤ ਆਪਾਂ ਕਰਦੇ ਹਾਂ ਵੀਰ ਨਾਲ। ਦੇਖ ਸਕਦੇ ਹੋ ਤੁਸੀਂ, ਰੱਖੜੀਆਂ ਸਜਾਈਆਂ ਹੋਈਆਂ ਨੇ ਜੀ। ਕੀ ਹਾਲ ਚਾਲ ਆ ਭਾਜੀ?
ਬਸ ਵਧੀਆ ਜੀ।
ਇਹ ਕਿੰਨੀ ਕੁ ਦੇਰ ਤੋਂ ਕਰਦੇ ਆ ਜੀ ਕੰਮ ਆਪਾਂ ਜੂਸ ਦਾ?
ਵੀਰੇ ਹੋ ਗਏ ਦੋ ਤਿੰਨ ਸਾਲ ਤੋਂ ਜੀ।
ਅੱਛਾ, ਤੇ
ਸਿਆਲ ਦੇ ਵਿੱਚ ਆਪਾਂ ਮੂੰਗਫਲੀ ਵੀ ਲਾਉਂਦੇ ਹਾਂ।
ਅੱਛਾ ਜੀ,
ਰੁੜਕੀ ਸੀ ਦੁਕਾਨ, ਰੁੜਕੀ ਆਪਣੀ ਦੁਕਾਨ ਚੱਲੀ ਨਹੀਂ, ਆਪਾਂ ਇੱਕ ਨੇ ਰੋਡ 'ਤੇ ਕਰਤੀ। ਆਪਣਾ ਸਿਆਲ 'ਚ ਹੁਣ ਕਿੰਨੂ ਦਾ ਜੂਸ ਚੱਲੂਗਾ ਗਾਹਾਂ ਜੀ, ਨਾਲ ਮੂੰਗਫਲੀ ਚੱਲੂਗੀ,
ਠੀਕ ਹੈ। ਤੇ ਰੱਖੜੀਆਂ ਵੀ ਲਾਈਆਂ ਹੋਈਆਂ ਨੇ ਜੀ।
ਨਾਲ ਰੱਖੜੀਆਂ ਨੇ ਜੀ, ਤਿਉਹਾਰ ਆ ਜੀ ਰੱਖੜੀਆਂ ਦਾ ਆਪਣਾ ਨੌ ਤਰੀਕ ਦਾ ਜੀ।
ਕਦੋਂ ਆ ਜੀ ਤਿਉਹਾਰ? ਅੱਛਾ, ਨੌ ਤਰੀਕ ਦਾ ਤਿਉਹਾਰ ਹੈ।
ਹਾਂ ਜੀ।
ਇਹ ਰੱਖੜੀਆਂ ਦਾ ਕਿੰਨੀ ਕੁ ਦੇਰ ਹੋਈ ਜੀ ਲਾਈਆਂ ਨੂੰ?
ਰੱਖੜੀਆਂ ਮੈਂ ਪਿਛਲੇ ਸਾਲ ਫੇਰੀ ਲਾਉਂਦਾ ਸੀਗਾ ਜੀ, ਉਹਦੇ ਨਾਲ ਚੱਲਦਾ ਨਹੀਂ ਫੇਰੀ ਨਾਲ ਜੀ, ਆਇਆ ਜੋ ਮਾੜਾ ਮੋਟਾ ਰੋਡ ਰੋਡ 'ਤੇ ਵੇਚ ਨਾਲੇ ਪੀਣ ਭਾਈ ਆਪਣੇ ਜੂਸ ਪੀ ਜਾਣਗੇ।
ਅੱਛਾ ਜੀ, ਠੀਕ ਹੈ ਜੀ। ਇਹ ਤੁਸੀਂ ਇੱਥੇ ਹੀ ਖੜ੍ਹਦੇ ਹੋ ਜੀ?
ਹਾਂ ਜੀ, ਉਰੀ ਹੁੰਦਾ ਜੀ, ਬਸ ਆਹੀ ਲਵੇ ਲਾਉਣੇ ਹੁੰਦਾ ਜੀ ਉਰੀ, ਬਸ ਉਰੇ ਧੁੱਪ ਆ ਜੀ ਦਰਖਤਾਂ ਕਰਕੇ। ਹੁਣ ਮੇਰੀ ਸਲਾਹ ਬਣਦੀ ਜੀ ਉਹ ਉੱਥੇ ਛਾਂ 'ਚ ਲਾਇਆ ਕਰਾਂ ਜੀ ਉਹ ਗਾਹਾਂ।
ਠੀਕ ਹੈ ਜੀ। ਬੱਚੇ ਕਿੰਨੇ ਜੀ ਆਪਣੇ?
ਮੇਰੇ ਕੋਲ ਤਿੰਨ ਗੁੱਡੀਆਂ ਨੇ ਜੀ।
ਅੱਛਾ, ਪੜ੍ਹਦੀਆਂ ਨੇ ਜੀ?
ਹਾਂ ਜੀ, ਤਿੰਨੇ ਪੜ੍ਹਦੀਆਂ ਨੇ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਜੀ?
ਇੱਕ ਛੋਟੀ ਹੈ ਜੀ ਜਮਾਂ ਤੇ ਉਹ ਤਾਂ ਲੱਗੀ ਨਹੀਂ ਜੀ, ਆਂਗਣਵਾੜੀ ਜਾਂਦੀ ਆ। ਇੱਕ ਤੀਜੀ 'ਚ ਪੜ੍ਹਦੀ, ਇੱਕ ਪੰਜ ਚੌਥੀ 'ਚ ਪੜ੍ਹਦੀ ਜੀ।
ਇਹ ਜਿਹੜੇ ਬੱਚੇ ਬਾਹਰ ਨੂੰ ਜਾ ਰਹੇ ਨੇ ਉਹਨਾਂ ਬਾਰੇ ਤੁਸੀਂ ਕੀ ਕਹੋਗੇ ਵੀ ਇੱਥੇ ਕੰਮ ਕਰਕੇ?
ਜੀ ਬਾਹਰ ਕੁਛ ਵੀ ਨਹੀਂ ਗਾ ਜੀ।
ਅੱਛਾ ਜੀ,
ਮੈਂ ਵੀ ਐਤਕੀ ਕੰਮ ਕਰਿਆ ਥੋੜ੍ਹਾ ਜਿਹਾ, ਚਲੋ ਘਾਟਾ ਜ਼ਿੰਦਗੀ 'ਚ ਸਹਿਣਾ ਵੀ ਪੈਂਦਾ। ਚਲੋ ਜੇ ਉਹੀ ਆਪਾਂ ਘਾਟਾ ਸਹਿ ਕੇ ਆਪਾਂ ਅੰਦਰ ਵੜ ਜਾਈਏ ਫਿਰ ਤਾਂ ਕੰਮ ਹੀ ਨਹੀਂ ਚੱਲਣਾ।
ਠੀਕ ਹੈ ਜੀ,
ਪਰ ਮੈਂ ਘਾਟਾ ਲੋਨ ਲਿਆ ਸੀ, ਲੋਨ ਮੈਂ ਐਤਕੀ ਮੁਕੰਮਲ ਕਰਕੇ ਆਪਣਾ ਵੀ ਆਪਣਾ ਗਾਹਾਂ ਉਹਨਾਂ ਕੁ ਪੈਸੇ ਤੈਨੂੰ ਚੱਕ ਲਏਂਗੇ ਜਿੰਨਾ ਕੁ ਆਪਾਂ ਨੂੰ ਚੱਕਿਆ ਜਾਊਗਾ ਜੀ।
ਠੀਕ ਹੈ ਜੀ। ਜਾਣੀ ਬਾਹਰ ਬਾਹਰ ਨਾਲੋਂ ਉਰੇ ਪੈਸਾ ਹੈਗਾ।
ਬਾਹਰ ਨਾਲ ਉਰੇ ਆਪਣਾ ਸੌ ਗੁਣ ਚੰਗੇ ਜੀ, ਆਪਣਾ ਜਿਹੜਾ ਬਣਦਾ ਜੀ ਆਪਣਾ ਤਾਂ ਹੈ ਜੀ।
ਠੀਕ ਹੈ ਜੀ,
ਉੱਥੇ ਆਪਾਂ ਕਿਸੇ ਦੇ ਹੱਕ 'ਚ ਦਲਾਲੀ ਕਰਾਂਗੇ ਜਾ ਕੇ।
ਠੀਕ ਹੈ ਜੀ।
ਆਹ ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਹੈ ਵੀਰ ਨੇ ਕਿ ਜਿਹੜੇ ਬੱਚੇ ਬਾਹਰ ਜਾਂਦੇ ਨੇ, ਉਹ ਬਾਹਰ ਜਾਣ ਨਾਲੋਂ ਉਰੇ ਵੀ ਆਪਣਾ ਕੰਮ ਕਰ ਸਕਦੇ ਨੇ ਜੀ। ਬਹੁਤ ਵਧੀਆ ਕੰਮ ਕਰਿਆ ਹੋਇਆ ਜੀ ਵੀਰ ਨੇ।
ਆਪਣਾ ਜੂਸ ਆ ਜੀ, ਇੱਕ ਨੰਬਰ ਤੇ ਜੂਸ ਆ ਜੀ, ਜਿਹੜਾ ਇੱਕ ਵਾਰ ਪੀ ਗਿਆ ਮੁੜ ਕੇ ਆਊਗਾ ਦੁਬਾਰਾ ਜੀ।
ਠੀਕ ਹੈ ਜੀ।
ਹਾਂ ਜੀ।
ਇਹ ਰੇਹੜੀ ਲਾਈ ਹੋਈ ਹੈ ਜੀ ਸਰਹੰਦ ਪਟਿਆਲਾ ਰੋਡ, ਪਿੰਡ ਚੌਰ ਵਾਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦੇਖ ਸਕਦੇ ਹੋ ਤੁਸੀਂ, ਰੋਡ ਦੇ ਉੱਤੇ ਵੀਰ ਨੇ ਲਾਈ ਹੋਈ ਹੈ ਦੁਕਾਨ। ਆਉਂਦੇ ਜਾਂਦੇ ਜੂਸ ਵੀ ਪੀਓ ਵੀਰ ਦਾ ਠੰਡਾ ਮਿੱਠਾ, ਤੇ ਰੱਖੜੀਆਂ ਵੀ ਵੀਰ ਤੋਂ ਜ਼ਰੂਰ ਲੈ ਕੇ ਜਾਇਓ ਜੀ, ਕਿਉਂਕਿ ਵੀਰ ਧੁੱਪ ਦੇ ਵਿੱਚ ਮਿਹਨਤ ਕਰਦਾ, ਦੇਖ ਸਕਦੇ ਹੋ ਤੁਸੀਂ। ਤੇ ਆਪਣਾ ਜਿਹੜਾ ਬਲੌਗ ਹੁੰਦਾ, ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ ਅੱਠ ਵਜੇ ਪਾਉਂਦੇ ਹੁੰਦੇ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ ਹੈ ਜੀ।